ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhvinder Shergill. ਅੱਜ ਗੱਲ ਗੁਰੂ ਨਗਰੀ ਦੀ ਹੋਵੇਗੀ। ਅੰਮ੍ਰਿਤਸਰ ਲੋਕ ਸਭਾ ਸੀਟ ਦੇ ਵਿੱਚ ਦਿਲਚਸਪ ਮੁਕਾਬਲਾ ਬਣਿਆ ਹੋਇਆ। ਸ਼੍ਰੋਮਣੀ ਅਕਾਲੀ ਦਲ ਅਤੇ BJP ਲੰਬੇ ਗੱਠਜੋੜ ਤੋਂ ਬਾਅਦ ਆਪਣੇ ਬਲਬੂਤੇ ਤੇ ਦੋਵੇਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ ਤੇ ਉਧਰ Congress ਵੱਲੋਂ ਵੀ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਵੀ ਜਿੱਤਣ ਦਾ ਦਾਅਵਾ ਠੋਕ ਰਹੀ ਹੈ। ਪਰ ਗਰਾਊਂਡ ਰਿਪੋਰਟਸ ਕੀ ਕਹਿ ਰਹੀਆਂ ਨੇ ਤੇ ਪਿਛਲੇ ਅੰਕੜੇ ਕੀ ਕਹਿੰਦੇ ਨੇ, ਉਹਨਾਂ ਦੇ ਆਧਾਰ ਤੇ ਤੁਹਾਨੂੰ ਦੱਸਾਂਗੇ ਕਿ ਇਸ ਲੋਕ ਸਭਾ ਸੀਟ ਤੋਂ ਕਿਹੜਾ ਉਮੀਦਵਾਰ ਜਿੱਤਣ ਜਾ ਰਿਹਾ ਹੈ, ਕਿਸ ਦਾ ਦਬਦਬਾ ਬਣਿਆ ਹੋਇਆ। ਉਹ ਵੀਡੀਓ ਦੇ ਚਲਦੇ ਚਲਦੇ ਉਸ ਉਮੀਦਵਾਰ ਦਾ ਨਾਂ ਹੈ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਦੱਸ ਦਈਏ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਤੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ, 2022 ਦੇ ਵਿੱਚ ਵਿਧਾਇਕ ਬਣੇ ਸੀ ਤੇ ਜਦ ਪਹਿਲੇ ਮੰਤਰੀਆਂ ਨੇ ਸਹੁੰ ਚੁੱਕੀ ਤੇ ਉਹਨਾਂ ਪਹਿਲੇ ਮੰਤਰੀਆਂ ਦੇ ਵਿੱਚੋਂ ਕੁਲਦੀਪ ਸਿੰਘ ਧਾਲੀਵਾਲ ਸੀ ਤੇ 2019 ਦੀਆਂ ਲੋਕ ਸਭਾ ਚੋਣਾਂ ਵੀ ਲੜੀਆਂ ਸੀ, ਪਰ ਹਿੱਸੇ ਵੋਟਾਂ ਬਹੁਤ ਘੱਟ ਆਈਆਂ ਤੇ ਨਿਰਾਸ਼ਾ ਹੀ ਪੱਲੇ ਪਈ। ਪਰ 2022 ਦੇ ਵਿੱਚ ਵਿਧਾਇਕ ਬਣਦੇ ਨੇ ਤੇ ਫਿਰ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਬਣਦੇ ਨੇ ਤੇ 2024 ਦੇ ਹੁਣ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ Anil Joshi ਉੱਤੇ ਦਾਅ ਖੇਡਿਆ, ਜਿਹੜੇ ਕਿ BJP ਵੱਲੋਂ 2007 ਅਤੇ 2012 ਦੇ ਵਿੱਚ ਵਿਧਾਇਕ ਬਣੇ ਸੀ। ਹਾਲਾਂਕਿ 2017 ਅਤੇ 2022 ਦੇ ਵਿੱਚ ਚੋਣਾਂ ਹਾਰ ਗਏ ਸੀ। 22 ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੀ ਹਨੇਰੀ ਆਈ, ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਤੂਫਾਨ ਆਇਆ ਤੇ ਕੁੰਵਰ ਵਿਜੇ ਪ੍ਰਤਾਪ ਜਿਹੜਾ ਅੰਮ੍ਰਿਤਸਰ ਤੋਂ ਵਿਧਾਇਕ ਬਣਦੇ ਨੇ ਤੇ ਹੁਣ ਪੰਜਾਬ ਸਰਕਾਰ ਦੇ ਨਾਲ, ਖਾਸ ਤੌਰ ਤੇ ਮੁੱਖ ਮੰਤਰੀ ਦੇ ਨਾਲ ਉਹਨਾਂ ਦਾ ਵਿਵਾਦ ਚੱਲ ਰਿਹਾ। ਬੇਅਦਬੀ ਦੇ ਮੁੱਦੇ ਨੂੰ ਲੈ ਕੇ ਹਮੇਸ਼ਾ ਕਟਹਿਰੇ ਦੇ ਵਿੱਚ ਖੜਾ ਕਰਦੇ ਨੇ ਮੁੱਖ ਮੰਤਰੀ ਤੇ ਸਵਾਲ ਚੁੱਕਦੇ ਨੇ। ਉਹਨਾਂ ਕਿਹਾ ਕਿ ਮੇਰੇ ਨਾਲ ਰਾਜਨੀਤਿਕ ਧੋਖਾ ਹੋਇਆ। ਇਸ ਤਰ੍ਹਾਂ ਦੀਆਂ ਇਲਜ਼ਾਮ ਨੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਹੋਰੀ ਲਗਾਤਾਰ ਲਾਉਂਦੇ ਨੇ। ਤੇ Anil Joshi ਨੇ ਜਿਹੜੇ ਉਹ ਜਦ ਅਕਾਲੀ ਦਲ ਅਤੇ BJP ਦੀ ਸਰਕਾਰ ਸੀ ਉਦੋਂ ਉਹ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ ਤੇ ਉਹਨਾਂ ਨੂੰ ਵਿਕਾਸ ਪੁਰਸ਼ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। ਤੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਵੱਡਾ ਦਾਅ ਖੇਡਿਆ ਤੇ BJP ਵੱਲੋਂ ਉਹ ਜਿੱਤਦੇ ਰਹੇ ਆ ਤੇ ਪਿਛਲੀਆਂ ਦੋ ਵਿਧਾਨ ਸਭਾ ਦੇ ਵਿੱਚ ਜ਼ਰੂਰ ਹਾਰ ਮਿਲੀ ਹੈ, ਪਰ ਵੱਡੇ ਕੈਂਡੀਡੇਟ ਮੰਨੇ ਜਾਂਦੇ ਨੇ। ਕਿਸਾਨੀ ਅੰਦੋਲਨ ਵੇਲੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ ਤੇ BJP ਵੱਲੋਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਹਾਲਾਂਕਿ ਇਸ ਸੀਟ ਉੱਤੇ Congress ਦਾ ਦਬਦਬਾ ਹਮੇਸ਼ਾ ਬਣਿਆ ਰਿਹਾ। Gurjeet Singh Aujla ਪਿਛਲੀਆਂ ਦੋ ਚੋਣਾਂ ਜਿੱਤੇ ਨੇ। ਉਸ ਤੋਂ ਪਹਿਲਾਂ ਵੀ 2014 ਦੀ ਜਿਹੜੀ ਜਨਰਲ ਇਲੈਕਸ਼ਨ ਸੀ ਉਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਿੱਤਦੇ ਆ। ਜ਼ਿਆਦਾਤਰ ਮੌਕਿਆਂ ਤੇ ਇੱਥੇ Congress ਦਾ ਦਬਦਬਾ ਰਿਹਾ, ਪਰ ਵਿੱਚ ਵਿੱਚ ਦੀ ਬੀਜੇਪੀ ਬਾਜ਼ੀ ਜ਼ਰੂਰ ਮਾਰਦੀ ਰਹੀ ਹੈ। Navjot Singh Sidhu back to back ਤਿੰਨ ਵਾਰ ਇੱਥੋਂ ਐਮਪੀ ਬਣਦੇ ਨੇ, ਪਰ ਉਹਨਾਂ ਦੇ ਪਿੱਛੇ ਜਿੱਤਣ ਦੇ ਪਿੱਛੇ ਇਹ ਵੀ ਕਿਹਾ ਜਾਂਦਾ ਕਿ ਨਵਜੋਤ ਸਿੰਘ ਸਿੱਧੂ ਦਾ ਪੰਜਾਬ ਦੇ ਵਿੱਚ ਹੀ ਨਹੀਂ ਸਗੋਂ ਦੇਸ਼ ਦੇ ਵਿੱਚ ਵੀ ਵੱਡਾ ਕੱਦ ਹੈ। ਉਹਨਾਂ ਦੇ ਵੱਡੇ ਕੱਦ ਦੇ ਕਾਰਨ ਬੀਜੇਪੀ ਅੰਮ੍ਰਿਤਸਰ ਦੇ ਵਿੱਚੋਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਸੀ। Congress ਵੱਲੋਂ ਇੱਕ ਵਾਰ ਫਿਰ ਤੋਂ Gurjeet Singh Aujla ਦੇ ਉੱਤੇ ਦਾਅ ਖੇਡਿਆ ਗਿਆ। ਗੁਰਜੀਤ ਸਿੰਘ ਔਜਲਾ ਬਾਈ ਇਲੈਕਸ਼ਨ ਦੇ ਵਿੱਚ ਜਦ ਕੈਪਟਨ ਅਮਰਿੰਦਰ ਸਿੰਘ ਹੋਰੀ 2016 ਦੇ ਵਿੱਚ ਅਸਤੀਫਾ ਦੇ ਦਿੰਦੇ ਨੇ, 2017 ਦੇ ਵਿੱਚ ਇਲੈਕਸ਼ਨ ਹੁੰਦੀ ਹੈ ਤੇ 2017 ਦੀ ਬਾਈ ਇਲੈਕਸ਼ਨ ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਤੇ ਉਸ ਤੋਂ ਬਾਅਦ 2019 ਦੀ ਜਨਰਲ ਇਲੈਕਸ਼ਨ ਦੇ ਵਿੱਚ ਜਿਹੜੀਆਂ ਚੰਗੀਆਂ ਵੋਟਾਂ ਨੇ ਗੁਰਜੀਤ ਸਿੰਘ ਔਜਲਾ ਨੂੰ ਪੈਂਦੀਆਂ ਨੇ ਤੇ ਇਸ ਵਾਰ ਫਿਰ ਤੋਂ Congress ਪਾਰਟੀ ਹੈ ਜਿਹੜੀ ਉਹਨਾਂ ਨੇ ਉਹਨਾਂ ਦੇ ਨਾਂ ਉੱਤੇ ਦਾਅ ਖੇਡਿਆ ਤੇ ਜਿੱਤਣ ਦਾ ਦਾਅਵਾ ਕਰ ਰਹੀ ਹੈ। ਅਗਲੀ ਗੱਲ ਬੀਜੇਪੀ ਦੀ ਕਰਾਂਗੇ। ਬੀਜੇਪੀ ਨੇ ਪੰਥਕ ਚਿਹਰਾ ਉਤਾਰਿਆ, ਪੰਥਕ ਪਰਿਵਾਰ ਦੇ ਵਿੱਚੋਂ ਉਮੀਦਵਾਰ ਨੇ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਦੇ ਬਜ਼ੁਰਗ ਸਮੁੰਦਰੀ ਤੇਜਾ ਸਿੰਘ ਸਮੁੰਦਰੀ ਨੇ ਤੇ ਉਹਨਾਂ ਦੇ ਨਾਂ ਤੇ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੈ ਜਿੱਥੇ ਸਮੁੰਦਰੀ ਤੇਜਾ ਸਿੰਘ ਸਮੁੰਦਰੀ ਹਾਲ ਬਣਿਆ ਹੋਇਆ ਤੇ ਉਸ ਦੇ ਵਿੱਚ ਹੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੁੱਖ ਦਫ਼ਤਰ ਵੀ ਬਣਿਆ ਹੋਇਆ ਤੇ ਗੁਰਦੁਆਰਾ ਸੁਧਾਰ ਲਹਿਰ ਦੇ ਜਿਹੜੇ ਪ੍ਰਮੁੱਖ ਸ਼ਖਸੀਅਤਾਂ ਦੇ ਵਿੱਚੋਂ ਸ਼ਾਮਲ ਨੇ ਤੇ ਐਸਜੀਪੀਸੀ ਦੇ ਜਿਹੜੇ ਮੋਢੀ ਨੇ ਉਹਨਾਂ ਦੇ ਵਿੱਚੋਂ ਆਗੂ ਮੰਨੇ ਜਾਂਦੇ ਨੇ ਤੇ ਖੁਦ ਤਰਨਜੀਤ ਸਿੰਘ ਸੰਧੂ USA ਦੇ ਵਿੱਚ ਰਾਜਦੂਤ ਰਹੇ ਨੇ ਤੇ ਹੁਣ ਬੀਜੇਪੀ ਵੱਲੋਂ ਉਹ ਜਿਹੜੇ ਉਮੀਦਵਾਰ ਨੇ ਤੇ ਚੋਣ ਜਿੱਤਣ ਦਾ ਦਾਅਵਾ ਕਰ ਰਹੇ ਨੇ। ਤਰਨਜੀਤ ਸਿੰਘ ਸੰਧੂ ਤੇ ਨਾਰਾਜ਼ਗੀ ਵੀ ਪੰਥਕ ਧਿਰਾਂ ਨੇ ਪ੍ਰਗਟਾਈ ਹੈ ਕਿ ਬੀਜੇਪੀ ਜਿਹੜੀ ਕਿ ਪੰਥਕ ਧਿਰਾਂ ਦੇ ਉਲਟ ਚੱਲਦੀ ਹੈ, ਉਹਨਾਂ ਦੀ ਪਾਰਟੀ ਵੱਲੋਂ ਕੈਂਡੀਡੇਟ ਨਹੀਂ ਬਣਨਾ ਚਾਹੀਦਾ ਸੀ। ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਵਿੱਚ ਵਿਚਾਲੇ ਆਉਂਦੀਆਂ ਰਹੀਆਂ ਨੇ, ਪਰ ਤਰਨਜੀਤ ਸਿੰਘ ਸੰਧੂ ਅਤੇ ਬੀਜੇਪੀ ਦਾ ਕਹਿਣਾ ਕਿ ਜਿੰਨਾ ਕੰਮ ਪੰਜਾਬ ਅਤੇ ਸਿੱਖਾਂ ਦੇ ਲਈ ਮੋਦੀ ਸਰਕਾਰ ਨੇ ਕੀਤਾ, ਪਹਿਲਾਂ Congress ਪਾਰਟੀ ਨੇ ਕਦੇ ਨਹੀਂ ਕੀਤਾ। ਖਾਸ ਤੌਰ ਤੇ ਉਹ ਕਰਤਾਰਪੁਰ ਲਾਂਘੇ ਦੀ ਗੱਲ ਕਰਦੇ ਨੇ ਕਿ ਕਰਤਾਰਪੁਰ ਲਾਂਘਾ ਖੋਲ੍ਹਿਆ ਗਿਆ ਬੀਜੇਪੀ ਦੀ ਮੋਦੀ ਸਰਕਾਰ ਵੱਲੋਂ, 300 ਤੋਂ ਵੱਧ ਜਿਹੜੇ 1984 ਦੇ ਕੇਸ ਸੀਗੇ ਉਹਨਾਂ ਨੂੰ ਖੋਲ੍ਹਿਆ ਗਿਆ ਤਾਂ ਜੋ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਤੇ ਜਿਹੜੀ ਕਾਲੀ ਸੂਚੀ ਸੀ 2019 ਦੇ ਵਿੱਚ ਉਸ ਨੂੰ ਵੀ ਖਤਮ ਕੀਤਾ ਗਿਆ। ਇਹ ਬੀਜੇਪੀ ਦਾ ਪੱਖ ਹੈ ਤੇ ਤਰਨਜੀਤ ਸਿੰਘ ਸੰਧੂ ਨੇ ਜਿਹੜੇ ਉਹ ਸਮੁੰਦਰੀ ਪਰਿਵਾਰ ਤੋਂ ਆਉਂਦੇ ਨੇ ਤੇ ਬੀਜੇਪੀ ਵੱਲੋਂ ਇਲੈਕਸ਼ਨ ਲੜ ਰਹੇ ਨੇ। ਹੁਣ ਗੱਲ ਇਸ ਲੋਕ ਸਭਾ ਸੀਟ ਦੇ ਅੰਦਰ ਪੈਂਦੇ ਹਲਕਿਆਂ ਦੀ ਕਰ ਲੈਂਦੇ ਹਾਂ, ਜਿੱਥੇ ਅਜਨਾਲਾ ਤੋਂ ਖੁਦ ਕੁਲਦੀਪ ਸਿੰਘ ਧਾਲੀਵਾਲ ਆਉਂਦੇ ਨੇ ਤੇ 2022 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤਦੇ ਆ ਤੇ ਆਮ ਆਦਮੀ ਪਾਰਟੀ ਨੇ ਹੁਣ ਉਹਨਾਂ ਦੇ ਨਾਂ ਤੇ ਹੀ ਦਾਅ ਖੇਡਿਆ। ਦੂਜਾ ਰਾਜਾ ਸਾਂਸੀ ਵੀ ਇਸ ਲੋਕ ਸਭਾ ਸੀਟ ਦੇ ਵਿੱਚ ਆਉਂਦਾ, Congress ਦੇ ਉਮੀਦਵਾਰ ਨੇ ਤੇ ਸੁਖਵਿੰਦਰ ਸਿੰਘ ਸਰਕਾਰੀਆ ਨੇ ਜਿਹੜੇ ਉਹ ਇੱਥੋਂ ਵਿਧਾਇਕ ਨੇ। ਅਜਨਾਲਾ ਤੋਂ ਕੁਲਦੀਪ ਸਿੰਘ ਧਾਲੀਵਾਲ, ਰਾਜਾ ਸੰਸੀ ਤੋਂ ਸੁਖਵਿੰਦਰ ਸਿੰਘ ਸਰਕਾਰੀਆ Congress ਪਾਰਟੀ ਵੱਲੋਂ ਆਉਂਦੇ ਨੇ ਤੇ ਇੱਥੋਂ ਵਿਧਾਇਕ ਨੇ। ਮਜੀਠੀਆ ਤੋਂ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਗੁਨੀਪ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਨੇ ਤੇ ਅੰਮ੍ਰਿਤਸਰ ਨਾਰਥ ਤੋਂ ਜਿੱਥੇ 2007 ਅਤੇ 12 ਦੇ ਵਿੱਚ Anil Joshi BJP ਦੀ ਟਿਕਟ ਤੋਂ ਜਿੱਤਦੇ ਆ। ਉੱਥੋਂ 2022 ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਹਾਲਾਂਕਿ 2017 ਦੀ ਜਿਹੜੀ ਵਿਧਾਨ ਸਭਾ ਸੀ, ਉਸ ਦੇ ਵਿੱਚ Congress ਦੇ ਉਮੀਦਵਾਰ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ ਤੇ ਅੰਮ੍ਰਿਤਸਰ ਵੈਸਟ ਜਿਹੜੀ ਕਿ ਰਿਜ਼ਰਵ ਸੀਟ ਹੈ, ਉੱਥੋਂ ਜਸਵੀਰ ਸਿੰਘ ਸੰਧੂ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਤੇ ਅੰਮ੍ਰਿਤਸਰ ਈਸਟ ਜੀਵਨਜੋਤ ਕੌਰ, ਜਿੱਥੋਂ ਬਿਕਰਮ ਮਜੀਠੀਆ ਤੇ ਨਵਜੋਤ ਸਿੰਘ ਸਿੱਧੂ ਵਰਗੇ ਕੈਂਡੀਡੇਟ ਖੜੇ ਸੀ ਤੇ ਜੀਵਨਜੋਤ ਕੌਰ ਨੇ ਦੋਵੇਂ ਕੈਂਡੀਡੇਟ ਨੂੰ ਹਰਾ ਦਿੱਤਾ ਸੀ। ਨਵਜੋਤ ਸਿੰਘ ਸਿੱਧੂ ਦਾ ਗੜ੍ਹ ਮੰਨਿਆ ਜਾਂਦਾ ਹੈ, ਹਮੇਸ਼ਾ ਉਹਨਾਂ ਨੂੰ ਵੱਡੀਆਂ ਵੋਟਾਂ ਪੈਂਦੀਆਂ ਰਹਿੰਦੀਆਂ ਨੇ, ਤਿੰਨ ਵਾਰ ਐਮਪੀ ਵੀ ਬਣੇ ਸੀ, ਪਰ ਉਹਨਾਂ ਦੇ ਗੜ੍ਹ ਦੇ ਵਿੱਚ ਜੀਵਨਜੋਤ ਕੌਰ ਨੇ ਜਿਹੜੇ ਅੰਮ੍ਰਿਤਸਰ ਈਸਟ ਤੋਂ ਚੋਣ ਜਿੱਤ ਜਾਂਦੇ ਆ ਤੇ ਉਧਰ ਇੰਦਰਵੀਰ ਸਿੰਘ ਨਿੱਜਰ ਨੇ ਜਿਹੜੇ ਅੰਮ੍ਰਿਤਸਰ ਸਾਊਥ ਤੋਂ ਵਿਧਾਇਕ ਬਣਦੇ ਆ ਆਮ ਆਦਮੀ ਪਾਰਟੀ ਦੀ ਟਿਕਟ ਤੋਂ। ਅਟਾਰੀ ਹੈ ਜਿਹੜਾ, ਉਹ ਵੀ ਰਿਜ਼ਰਵ ਸੀਟ ਹੈ ਤੇ ਜਸਵਿੰਦਰ ਸਿੰਘ ਰਾਮਦਾਸ ਨੇ ਜਿਹੜੇ ਉਹ ਇੱਥੋਂ ਜਿੱਤਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਕਾਮਯਾਬ ਰਹਿੰਦੇ ਆ। ਤੇ ਇਸ ਸੀਟ ਦੀ ਦਬਦਬੇ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਜ਼ਿਆਦਾਤਰ ਮੌਕਿਆਂ ਤੇ Congress ਪਾਰਟੀ ਦਾ ਇਸ ਸੀਟ ਉੱਤੇ ਦਬਦਬਾ ਰਿਹਾ। ਪਿਛਲੀਆਂ 2014, 2017 ਦੀ ਬਾਈ ਇਲੈਕਸ਼ਨ ਅਤੇ 2019 ਦੀ ਇਲੈਕਸ਼ਨ ਦੇ ਵਿੱਚ Congress ਪਾਰਟੀ ਦੇ ਦੋ ਵਾਰ Gurjeet Singh Aujla ਤੇ 2014 ਦੇ ਵਿੱਚ Congress ਦੀ ਟਿਕਟ ਤੋਂ ਕੈਪਟਨ ਅਮਰਿੰਦਰ ਸਿੰਘ ਜਿੱਤਦੇ ਆ। ਹਾਲਾਂਕਿ 2004, 7 ਅਤੇ 9 ਦੇ ਵਿੱਚ ਨਵਜੋਤ ਸਿੰਘ ਸਿੱਧੂ ਇੱਥੋਂ ਹੈਟ੍ਰਿਕ ਲਾਉਂਦੇ ਆ। ਦੋ ਜਨਰਲ ਇਲੈਕਸ਼ਨ ਨੇ ਤੇ ਇੱਕ ਬਾਈ ਇਲੈਕਸ਼ਨ ਹੈ ਜਿਹੜੀ, ਉਹ ਨਵਜੋਤ ਸਿੰਘ ਸਿੱਧੂ ਇੱਥੋਂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਜ਼ਿਆਦਾਤਰ ਮੌਕਿਆਂ ਤੇ Congress ਜਿੱਤਦੀ ਰਹੀ ਆ। 1952, 57, 62, ਜਦ ਆਜ਼ਾਦੀ ਤੋਂ ਬਾਅਦ ਜਨਰਲ ਇਲੈਕਸ਼ਨ ਹੁੰਦੀ ਹੈ, ਉਸ ਤੋਂ ਬਾਅਦ ਲਗਾਤਾਰ Congress ਜਿੱਤਦੀ ਹੈ। ਵਿੱਚ ਵਿਚਾਲੇ ਜਿਹੜੀ BJP ਵੀ ਕਈ ਵਾਰ ਆਪਣਾ ਦਾਅ ਜ਼ਰੂਰ ਖੇਡ ਜਾਂਦੀ ਹੈ। ਨਵਜੋਤ ਸਿੰਘ ਸਿੱਧੂ ਦੀ ਜਿੱਤ ਤੋਂ ਇਲਾਵਾ ਜਿਹੜੇ ਨਵਜੋਤ ਸਿੰਘ ਸਿੱਧੂ ਦੀ ਜਿੱਤ ਤੋਂ ਇਲਾਵਾ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਦਇਆ ਸਿੰਘ ਸੋਢੀ ਵੀ 1998 ਦੇ ਵਿੱਚ ਜਿੱਤਦੇ ਆ ਤੇ ਹੁਣ 2024 ਦੇ ਵਿੱਚ ਜਿਹੜਾ ਕੈਂਡੀਡੇਟ ਨੇ Congress ਪਾਰਟੀ ਵੱਲੋਂ Gurjeet Singh Aujla ਦੇ ਰਿਕਾਰਡ ਦੀ ਗੱਲ ਕੀਤੀ ਜਾਵੇ ਤਾਂ Gurjeet Singh Aujla 2019 ਦੇ ਵਿੱਚ 4,45,032 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ ਤੇ ਹਰਦੀਪ ਸਿੰਘ ਪੁਰੀ, ਜਿਨ੍ਹਾਂ ਨੂੰ ਬੜੀਆਂ ਉਮੀਦਾਂ ਦੇ ਨਾਲ BJP ਲੈ ਕੇ ਆਈ ਸੀ ਤੇ ਸ਼੍ਰੋਮਣੀ ਅਕਾਲੀ ਦਲ ਅਤੇ BJP ਦੋਵਾਂ ਨੇ ਇਕੱਠੇ ਚੋਣ ਲੜੀ ਸੀ ਤੇ 3,45,406 ਵੋਟਾਂ ਪਈਆਂ, ਜਦਕਿ Gurjeet Singh Aujla ਨੂੰ 4,45,032 ਵੋਟਾਂ ਪਈਆਂ ਨੇ ਤੇ ਜਿਹੜੀ ਮੈਜੋਰਟੀ ਸੀ ਉਹ ਲਗਭਗ ਲੱਖ ਕੁ ਦੀ ਸੀ। 99,626 ਵੋਟਾਂ ਦਾ ਅੰਤਰ ਸੀ ਦੋਵੇਂ ਕੈਂਡੀਡੇਟ ਦੇ ਵਿੱਚ। ਤੇ ਦੂਜੇ ਜਿਹੜੇ ਉਮੀਦਵਾਰ ਨੇ ਕੁਲਦੀਪ ਸਿੰਘ ਧਾਲੀਵਾਲ ਵੀ 2019 ਦੀ ਲੋਕ ਸਭਾ ਚੋਣ ਲੜੇ ਸੀ ਤੇ ਉਹਨਾਂ ਨੂੰ ਸਿਰਫ 20,087 ਵੋਟਾਂ ਪਈਆਂ ਸੀ, ਜਿਹੜਾ ਕਿ ਅੰਕੜਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀਆਂ ਉਮੀਦਾਂ ਨੂੰ ਨਿਰਾਸ਼ ਜ਼ਰੂਰ ਕਰਦਾ। ਹਾਲਾਂਕਿ ਇਹ ਸਿਰਫ ਅੰਮ੍ਰਿਤਸਰ ਲੋਕ ਸਭਾ ਸੀਟ ਦੀ ਗੱਲ ਨਹੀਂ, ਸਗੋਂ ਆਮ ਆਦਮੀ ਪਾਰਟੀ ਦਾ ਸੰਗਰੂਰ ਨੂੰ ਛੱਡ ਕੇ ਬਾਕੀ ਸਾਰੇ ਕਿਤੇ ਹਾਰ ਗਈ ਸੀ ਤੇ ਸੰਗਰੂਰ ਦੇ ਵਿੱਚ ਸਿਰਫ ਭਗਵੰਤ ਮਾਨ ਹੀ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ, ਪਰ ਇਸ ਤੋਂ ਇਲਾਵਾ ਬਾਕੀ ਸਾਰੇ ਕਿਤੇ ਜਿਹੜੀ ਪਾਰਟੀ 2014 ਦੇ ਵਿੱਚ 4 ਐਮਪੀ ਲਿਜਾਂਦੀ ਹੈ, ਉਹ 2019 ਦੇ ਵਿੱਚ ਸਿਰਫ 1 ਐਮਪੀ ਤੱਕ ਸੀਮਤ ਰਹਿ ਜਾਂਦੀ ਹੈ। ਆਪਾਂ ਗੱਲ ਗੁਰਜੀਤ ਸਿੰਘ ਔਜਲਾ ਦੇ ਰਿਕਾਰਡ ਦੀ ਕਰ ਰਹੇ ਸੀ, ਤਾਂ ਬਾਈ ਇਲੈਕਸ਼ਨ ਦੇ ਵਿੱਚ ਗੁਰਜੀਤ ਸਿੰਘ ਔਜਲਾ 2017 ਦੀ ਬਾਈ ਇਲੈਕਸ਼ਨ ਦੇ ਵਿੱਚ 5,08,153 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਤੇ ਰਜਿੰਦਰ ਸਿੰਘ ਮੋਹਨ ਜਿਹੜੇ ਕਿ BJP ਦੇ ਕੈਂਡੀਡੇਟ ਨੇ, ਉਹਨਾਂ ਨੂੰ 3,08,964 ਵੋਟ ਪੈਂਦੀ ਹੈ ਤੇ ਆਮ ਆਦਮੀ ਪਾਰਟੀ ਦੇ ਉਪਕਾਰ ਸਿੰਘ ਸੰਧੂ ਚੰਗੀਆਂ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। 1,49,984 ਵੋਟਾਂ ਉਪਕਾਰ ਸਿੰਘ ਸੰਧੂ ਨੂੰ ਪੈਂਦੀਆਂ ਨੇ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਤੌਰ ਤੇ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਰੇ ਸੀ। 2014 ਦੇ ਰਿਕਾਰਡ ਦੀ ਗੱਲ ਕੀਤੀ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਪਟਿਆਲਾ ਛੱਡ ਕੇ ਅੰਮ੍ਰਿਤਸਰ ਪਹੁੰਚੇ ਸੀ ਅਰੁਣ ਜੇਟਲੀ ਦੇ ਵਿਰੁੱਧ। ਅਰੁਣ ਜੇਟਲੀ ਮੰਨਿਆ ਜਾ ਰਿਹਾ ਸੀ ਕਿ ਬੜੇ ਵੱਡੇ ਕੈਂਡੀਡੇਟ ਨੇ ਤੇ BJP ਜਿੱਤਣ ਦੇ ਵਿੱਚ ਕਾਮਯਾਬ ਰਹੇਗੀ, ਪਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਹਨਾਂ ਦੀਆਂ ਉਮੀਦਾਂ ਨੂੰ ਚਕਨਾਚੂਰ ਕਰਦੇ ਹੋਏ ਉਹਨਾਂ ਨੂੰ 1 ਲੱਖ ਤੋਂ ਵੱਧ ਫਰਕ ਦੇ ਨਾਲ ਹਰਾਇਆ ਤੇ 4,82,876 ਵੋਟਾਂ ਲਿਜਾਣ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਕਾਮਯਾਬ ਰਹੇ ਤੇ ਹਰਦੀਪ BJP ਦੇ ਜਿਹੜੇ ਅਰੁਣ ਜੇਟਲੀ ਸੀਗੇ, ਉਹਨਾਂ ਨੂੰ 3,80,106 ਵੋਟਾਂ ਪਈਆਂ ਸੀ ਤੇ ਜਿਹੜੇ ਡਾਕਟਰ ਦਲਜੀਤ ਸਿੰਘ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਹ ਤੀਜੇ ਸਥਾਨ ਤੇ ਰਹੇ ਸੀ ਤੇ 62,000, ਮਾਫ ਕਰਨਾ, 82,633 ਵੋਟਾਂ ਪਈਆਂ ਸੀ ਤੇ ਆਮ ਆਦਮੀ ਪਾਰਟੀ ਨੂੰ ਇੱਕ ਸਿਰਫ 2000 ਜਿਹੜੀ 19 ਦੀ ਇਲੈਕਸ਼ਨ ਨੂੰ ਛੱਡ ਦਿੱਤਾ ਜਾਵੇ, ਉਸ ਦੇ ਵਿੱਚ ਵੀ ਬੁਰਾ ਹਾਲ ਰਿਹਾ। 14 ਦੇ ਵਿੱਚ ਵੀ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜ਼ਰੂਰ ਚੰਗੀਆਂ ਵੋਟਾਂ ਪਈਆਂ ਸੀ। 2007 ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਇਲੈਕਸ਼ਨ ਜਿਹੜੀ ਉਹ ਬਾਈ ਇਲੈਕਸ਼ਨ ਅੰਮ੍ਰਿਤਸਰ ਦੇ ਵਿੱਚ ਹੋਈ ਸੀ, ਨਵਜੋਤ ਸਿੰਘ ਸਿੱਧੂ ਨੇ ਜਿਹੜੇ 4,44,748 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ ਤੇ ਸੁਰਿੰਦਰ ਸਿੰਗਲਾ ਨੇ ਜਿਹੜੇ Congress ਪਾਰਟੀ ਵੱਲੋਂ ਖੜੇ ਸੀ ਤੇ 3,67,000 ਵੋਟਾਂ ਪਈਆਂ ਸੀ ਤੇ BSP ਦੇ ਉਮੀਦਵਾਰ ਸੁਰਿੰਦਰ ਅਰਜੁਨ ਪੰਡਿਤ ਨੇ ਜਿਹੜੇ ਉਹ 21,416 ਵੋਟਾਂ ਲੈ ਕੇ ਗਏ ਸੀ। ਤੇ 2004 ਦੇ ਗੱਲ ਵੀ ਕਰਾਂਗੇ ਤੇ 2009 ਦੀ ਉਸ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ। ਨਵਜੋਤ ਸਿੰਘ ਸਿੱਧੂ 3,92,046 ਵੋਟਾਂ BJP ਦੀ ਝੋਲੀ ਦੇ ਵਿੱਚ ਇਹ ਸੀਟ ਪਈ ਸੀ 2009 ਦੇ ਵਿੱਚ, ਜਿੱਥੋਂ ਨਵਜੋਤ ਸਿੰਘ ਸਿੱਧੂ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ। ਓਮ ਪ੍ਰਕਾਸ਼ ਸੋਨੀ ਨੇ ਜਿਹੜੇ ਉਹ Congress ਪਾਰਟੀ ਵੱਲੋਂ ਉਮੀਦਵਾਰ ਸੀ ਤੇ 3,85,188 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ। ਮੁਕਾਬਲਾ ਬੜਾ ਸਖਤ ਸੀ, ਬੜੇ ਕਾਂਟੇ ਦਾ ਟੱਕਰ ਜਿਹੜੀ ਦੇਖਣ ਨੂੰ ਮਿਲੀ ਸੀ 2009 ਦੇ ਵਿੱਚ, ਪਰ ਜਿਹੜਾ ਅੰਤਰ ਸੀ 68,058 ਵੋਟਾਂ ਦਾ ਸੀ, 6858 ਵੋਟਾਂ ਦਾ ਸਿਰਫ ਅੰਤਰ ਸੀ ਓਮ ਪ੍ਰਕਾਸ਼ ਸੋਨੀ ਅਤੇ ਨਵਜੋਤ ਸਿੰਘ ਸਿੱਧੂ ਦੇ ਵਿਚਕਾਰ। ਪਰ 2009 ਦੇ ਵਿੱਚ ਜਿਹੜੀ ਚੋਣ ਸੀ, ਨਵਜੋਤ ਸਿੰਘ ਸਿੱਧੂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਉਸ ਤੋਂ ਪਹਿਲਾਂ ਵੀ 2004 ਦੇ ਵਿੱਚ ਵੀ 3,94,223 ਵੋਟਾਂ ਨਵਜੋਤ ਸਿੰਘ ਸਿੱਧੂ ਲੈ ਜਾਂਦੇ ਨੇ ਤੇ ਜਿਹੜੇ ਲਾਲ ਭਾਟੀਆ ਨੇ Congress ਪਾਰਟੀ ਵੱਲੋਂ 2,84,691 ਪੈਂਦੀਆਂ ਨੇ ਅਤੇ ਅੰਤਰ ਹੈ ਜਿਹੜਾ ਲੱਖ ਤੋਂ ਜ਼ਿਆਦਾ ਦਾ ਹੁੰਦਾ, 1,09,000 ਕੁਝ ਵੋਟਾਂ ਦਾ ਅੰਤਰ ਦੇਖਣ ਨੂੰ ਮਿਲਦਾ ਹੈ। ਕੁਲਦੀਪ ਸਿੰਘ ਧਾਲੀਵਾਲ ਦੇ ਰਾਜਨੀਤਿਕ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਕੁਲਦੀਪ ਸਿੰਘ ਧਾਲੀਵਾਲ ਜਿੱਥੇ 2022 ਦੀ ਜਿਹੜੀ ਵਿਧਾਨ ਸਭਾ ਇਲੈਕਸ਼ਨ ਹੈ ਉਹ ਲੜਦੇ ਆ ਤੇ 2019 ਦੀ ਲੋਕ ਸਭਾ ਇਲੈਕਸ਼ਨ ਹੈ ਜਿਹੜੀ ਉਹ ਅੰਮ੍ਰਿਤਸਰ ਤੋਂ ਲੜਦੇ ਆ। ਤੇ ਜਿਹੜਾ ਕੁਲਦੀਪ ਸਿੰਘ ਧਾਲੀਵਾਲ ਨੇ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਬਹੁਤੀਆਂ ਵੋਟਾਂ ਉਹਨਾਂ ਨੂੰ ਨਹੀਂ ਪਈਆਂ ਸੀ, ਸਿਰਫ 20,087 ਵੋਟਾਂ ਪਈਆਂ। ਪਰ ਜਦ ਵਿਧਾਇਕੀ ਦੀ ਉਹਨਾਂ ਨੇ ਇਲੈਕਸ਼ਨ ਲੜੀ ਤਾਂ ਜਿਹੜੀ ਇਲੈਕਸ਼ਨ ਹੈ ਅਜਨਾਲਾ ਤੋਂ ਉਹ ਵਿਧਾਇਕ ਨੇ, ਮੌਜੂਦਾ ਵਿਧਾਇਕ ਨੇ ਤੇ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਨੇ ਤੇ 43,555 ਵੋਟਾਂ ਲਿਜਾਣ ਦੇ ਵਿੱਚ ਉਹ ਕਾਮਯਾਬ ਰਹੇ। ਅੰਮ੍ਰਿਤਸਰ ਜ਼ਿਲ੍ਹੇ ਦੇ ਅਜਨਾਲਾ ਵਿਧਾਨ ਸਭਾ ਹਲਕੇ ਤੋਂ ਉਹ ਜਿੱਤੇ ਸੀ ਤੇ ਅਮਰਪਾਲ ਸਿੰਘ ਅਜਨਾਲਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ, 35,712 ਵੋਟਾਂ ਲੈ ਕੇ ਗਏ ਤੇ Congress ਪਾਰਟੀ ਦੇ ਹਰਪ੍ਰਤਾਪ ਸਿੰਘ ਅਜਨਾਲਾ ਨੇ ਜਿਹੜੇ ਉਹ 33,853 ਲੈ ਕੇ ਗਏ ਤੇ ਜਿਹੜਾ ਅੰਤਰ ਸੀ ਵੋਟਾਂ ਦਾ ਉਹ 7843 ਵੋਟਾਂ ਦਾ ਜਿਹੜਾ ਅੰਤਰ ਸੀ ਦੋਵੇਂ ਕੈਂਡੀਡੇਟ ਦੇ ਵਿੱਚ। ਹੁਣ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ Anil Joshi ਦੇ ਅੰਕੜਿਆਂ ਦੀ ਕਰ ਲੈਂਦੇ ਹਾਂ। Anil Joshi ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੋਂ ਲੜੇ ਸੀ, ਟਿਕਟ ਤੋਂ ਲੜੇ ਸੀ 2022 ਦੀ ਇਲੈਕਸ਼ਨ ਦੇ ਵਿੱਚ, ਪਰ ਜਿੱਤ ਪ੍ਰਾਪਤ ਨਹੀਂ ਕਰ ਸਕੇ ਕਿਉਂਕਿ ਕੁੰਵਰ ਵਿਜੇ ਪ੍ਰਤਾਪ ਦੇ ਹੱਕ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿਹੜੀ ਇਹ ਜਿੱਤ ਹਾਸਲ ਹੋਈ ਸੀ। ਗੱਲ Anil Joshi ਦੀ ਕਰ ਲੈਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ Anil Joshi ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। Anil Joshi ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ 2022 ਦੀ ਇਲੈਕਸ਼ਨ ਵੀ ਲੜ ਚੁੱਕੇ ਨੇ ਤੇ 2022 ਦੀ ਇਲੈਕਸ਼ਨ ਦੇ ਵਿੱਚ 29,719 ਵੋਟਾਂ ਉਹਨਾਂ ਨੂੰ ਪਈਆਂ, ਪਰ ਕੁੰਵਰ ਵਿਜੇ ਪ੍ਰਤਾਪ ਦੀ ਹਨੇਰੀ ਸੀ ਉਹਨਾਂ ਦੇ ਨਾਂ ਤੇ, ਕਿਉਂਕਿ ਬੇਅਦਬੀ ਦੇ ਨਾਂ ਤੇ ਵੋਟਾਂ ਮੰਗੀਆਂ ਗਈਆਂ ਸੀ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਤੇ ਚਿਹਰਾ ਸੀਗੇ ਜਿਹੜੇ ਉਹ ਕੁੰਵਰ ਵਿਜੇ ਪ੍ਰਤਾਪ ਸੀ ਤੇ ਉਹਨਾਂ ਨੂੰ ਵੋਟਾਂ ਜਿਹੜੀਆਂ ਕੁੰਵਰ ਵਿਜੇ ਪ੍ਰਤਾਪ ਨੂੰ 57,823। ਇਹ ਪੰਜਾਬ ਵਿਧਾਨ ਸਭਾ ਦੀ ਗੱਲ ਕਰ ਰਹੇ ਹਾਂ, ਜਿੱਥੇ ਜਿਹੜੇ ਕਿ ਅਨਿਲ ਜੋਸ਼ੀ 7 ਅਤੇ 12 ਦੇ ਵਿੱਚ ਵਿਧਾਇਕ ਬਣੇ ਸੀ ਤੇ 22 ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਤੇ ਅਨਿਲ ਜੋਸ਼ੀ ਨੇ ਜਿਹੜੇ 29,000 ਕੁਝ ਵੋਟਾਂ ਪੈਂਦੀਆਂ ਨੇ ਤੇ ਜਿਹੜੀ ਆ ਉਹ ਆਪਣੀ ਜਿੱਤ ਨੂੰ ਬਰਕਰਾਰ ਨਹੀਂ ਰੱਖ ਪਾਉਂਦੇ ਤੇ ਬੈਕ ਟੂ ਬੈਕ ਉਹ ਦੂਜੀ ਵਾਰ ਹਾਰ ਜਾਂਦੇ ਨੇ। 2017 ਦੀ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਤਾਂ 2017 ਦੀ ਵਿਧਾਨ ਸਭਾ ਦੇ ਵਿੱਚ ਅੰਮ੍ਰਿਤਸਰ ਨਾਰਥ ਦਾ ਜਿਹੜਾ ਹਲਕਾ ਸੀ ਉਹ Congress ਦੇ ਹੱਕ ਦੇ ਵਿੱਚ ਭੁਗਤਿਆ ਸੀ। ਸੁਨੀਲ ਦੱਤੀ ਜਿਹੜੇ 59,212 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ ਤੇ ਅਨਿਲ ਜੋਸ਼ੀ ਜਿਹੜੇ ਚੰਗੀਆਂ ਵੋਟਾਂ ਲੈ ਕੇ ਗਏ ਪਰ ਜਿੱਤ ਹਾਸਲ ਨਹੀਂ ਕਰ ਪਾਏ ਤੇ BJP ਦੀ ਟਿਕਟ ਤੋਂ ਇੱਥੋਂ ਲੜੇ ਸੀ ਤੇ 44,976 ਵੋਟਾਂ ਨੇ ਜਿਹੜੀਆਂ ਉਹ ਅਨਿਲ ਜੋਸ਼ੀ ਨੂੰ ਪਈਆਂ ਸੀ ਤੇ ਜਿਹੜੇ ਆਮ ਆਦਮੀ ਪਾਰਟੀ ਨੂੰ ਸਿਰਫ 10,966 ਵੋਟਾਂ ਪਈਆਂ ਸੀ, ਜਿਹੜੇ ਮਨੀਸ਼ ਅਗਰਵਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ। ਇਸ ਤਰ੍ਹਾਂ ਦੇ ਨਾਲ ਜਿਹੜਾ ਮਾਹੌਲ ਹੈ ਪੂਰਾ ਸਿਆਸਤ ਦਾ ਗਰਮਾਇਆ ਹੋਇਆ ਤੇ ਅਨਿਲ ਜੋਸ਼ੀ 2007 ਦੇ ਵਿੱਚ ਜਿੱਤਦੇ ਆ ਤੇ 33,397 ਵੋਟਾਂ ਲੈ ਕੇ ਗਏ ਸੀ ਤੇ 2012 ਦੇ ਵਿੱਚ ਉਹਨਾਂ ਨੂੰ ਵੋਟਾਂ ਪਈਆਂ ਸੀ 62,374 ਤੇ BJP ਦੀ ਟਿਕਟ ਤੋਂ ਉਹ ਦੋ ਵਾਰ ਵਿਧਾਇਕ ਬਣੇ ਨੇ ਅੰਮ੍ਰਿਤਸਰ ਨਾਰਥ ਤੋਂ ਤੇ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ ਨੇ। ਹੁਣ ਗੱਲ ਉਸ ਕੈਂਡੀਡੇਟ ਦੀ ਕਰ ਲੈਂਦੇ ਆ ਜਿਹੜਾ ਕਿ ਪਹਿਲੇ ਦੋ ਸਥਾਨਾਂ ਤੇ ਜ਼ਰੂਰ ਰਹੇਗਾ ਇਸ ਇਲੈਕਸ਼ਨ ਦੇ ਵਿੱਚ, ਜਿਸ ਤਰ੍ਹਾਂ ਦੇ ਅੰਕੜੇ ਨੇ, ਕਿਉਂਕਿ ਹਮੇਸ਼ਾ Congress ਦਾ ਇਸ ਪਾਰਟੀ ਤੋਂ ਦਬਦਬਾ ਰਿਹਾ ਤੇ ਉਸੇ ਅੰਕੜਿਆਂ ਦੇ ਤੌਰ ਤੇ ਤੇ ਜੋ ਗਰਾਊਂਡ ਰਿਪੋਰਟਸ ਆ ਰਹੀਆਂ ਨੇ ਤਾਂ ਇਹ ਕਿਹਾ ਮੰਨਿਆ ਜਾ ਰਿਹਾ ਕਿ ਮੁਕਾਬਲਾ ਜਿਹੜਾ ਗੁਰਜੀਤ ਸਿੰਘ ਔਜਲਾ ਤੇ ਅਨਿਲ ਜੋਸ਼ੀ ਦੇ ਵਿੱਚ ਸਖਤ ਮੁਕਾਬਲਾ ਦੇਖਣ ਨੂੰ ਮਿਲੇਗਾ। ਹਾਲਾਂਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕੁਲਦੀਪ ਸਿੰਘ ਧਾਲੀਵਾਲ ਦੇ ਦਾਅਵੇ ਨੂੰ ਵੀ ਕਿਸੇ ਤਰ੍ਹਾਂ ਦੇ ਨਾਲ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਤੇ ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ BJP ਨੂੰ ਵੋਟਾਂ ਪੈਂਦੀਆਂ ਰਹੀਆਂ ਨੇ ਤੇ ਪੰਥਕ ਪਰਿਵਾਰ ਦੇ ਵਿੱਚੋਂ BJP ਨੇ ਆਪਣਾ ਕੈਂਡੀਡੇਟ ਉਤਾਰਿਆ, ਉਹਨਾਂ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਪਰ ਇਹ ਸੀਟ ਤੋਂ ਪਹਿਲੇ ਜਾਂ ਦੂਜੇ ਸਥਾਨ ਤੇ ਗੁਰਜੀਤ ਸਿੰਘ ਔਜਲਾ ਪਰਮਾਨੈਂਟ ਰਹਿਣ ਵਾਲੇ ਨੇ। ਗੁਰਜੀਤ ਸਿੰਘ ਔਜਲਾ ਜਾਂ ਤਾਂ ਜਿੱਤਣਗੇ ਜਾਂ ਰਨਰ ਅਪ ਰਹਿਣਗੇ। ਇਹ ਜਿਹੜੀਆਂ ਗਰਾਊਂਡ ਰਿਪੋਰਟ ਆ ਰਹੀਆਂ ਨੇ ਅਤੇ ਨਾਲ ਦੀ ਨਾਲ ਜਿਹੜੇ ਪਿਛਲੇ ਅੰਕੜੇ ਨੇ ਉਹਨਾਂ ਦੇ ਆਧਾਰ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ ਇਸ ਦਾਅਵੇ ਨਾਲ ਇਤਫਾਕ ਨਹੀਂ ਰੱਖਦੇ ਤਾਂ ਤੁਸੀਂ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕੌਣ ਲੱਗਦਾ ਅਨਿਲ ਜੋਸ਼ੀ ਜਿੱਤ ਸਕਦੇ ਆ, ਗੁਰਜੀਤ ਔਜਲਾ ਜਿੱਤ ਸਕਦੇ ਆ, ਤਰਨਜੀਤ ਸਿੰਘ ਸੰਧੂ ਜਿੱਤ ਸਕਦੇ ਆ ਜਾਂ ਫਿਰ ਕੁਲਦੀਪ ਸਿੰਘ ਧਾਲੀਵਾਲ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਵਾਰ ਵੱਡਾ ਉਲਟਫੇਰ ਕਰਕੇ ਇਮਾਨ ਸਿੰਘ ਮਾਨ ਉੱਤੇ ਜਿੱਤਣ ਜਾ ਰਹੇ ਨੇ। ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਨੇ ਅਤੇ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਇਮਾਨ ਸਿੰਘ ਮਾਨ ਨੇ ਜਿਹੜੇ ਉਹ ਚੋਣ ਮੈਦਾਨ।